ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭੀਮ ਚੰਦ ਦੇ ਹੁਕਮ ਨਾਲ ਜਦ ਪਹਾੜੀ ਸੈਨਾ ਮੋਰਚੇ ਛੱਡ ਕੇ ਪਿੱਛੇ ਹਟ ਰਹੀ ਸੀ, ਤਾਂ ਸਿੱਖਾਂ ਨੇ ਉਹਨਾਂ ਦਾ ਪਿੱਛਾ ਕਰਕੇ ਬਹੁਤ ਸਾਰਾ ਰਾਸ਼ਨ, ਪਾਣੀ, ਹਥਿਆਰ ਤੇ ਸ਼ਸਤਰ ਆਦਿਕ ਖੋਹ ਲਏ। ਉਸ ਸਮੇਂ ਸੂਹੀਏ ਨੇ ਆਣ ਕੇ ਗੁਰੂ ਜੀ ਨੂੰ ਖ਼ਬਰ ਦਿੱਤੀ ਕਿ ਪਹਾੜੀਏ ਮੋਰਚੇ ਛੱਡ ਕੇ ਲੋਹਗੜ੍ਹ ਦੇ ਲਾਗੇ ਇਕੱਠੇ ਹੋ ਕੇ ਜੰਗ ਦੀ ਤਿਆਰੀ ਕਰ ਰਹੇ ਸਨ। ਇੱਥੋਂ ਪਤਾ ਲੱਗਾ ਹੈ ਕਿ ਉਹਨਾਂ ਨੇ ਇੱਕ ਬਲਵਾਨ ਹਾਥੀ ਨੂੰ ਸ਼ਰਾਬ ਪਿਆ ਕੇ ਕਿਲ੍ਹਾ ਲੋਹਗੜ੍ਹ ਦੇ ਦਰਵਾਜ਼ੇ ਨੂੰ ਟੱਕਰ ਮਰਵਾ ਕੇ ਤੋੜਨ ਦਾ ਮਤਾ ਪਕਾਇਆ ਹੈ। ਆਪ ਜੀ ਕੋਈ ਐਸਾ ਯਤਨ ਕਰੋ ਜਿਸ ਕਰਕੇ ਹਾਥੀ ਦਰਵਾਜ਼ੇ ਤੱਕ ਪਹੁੰਚ ਨਾ ਸਕੇ। ਸੂਹੀਏ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਸਾਲੋ ਦਾ ਪੁੱਤਰ ਦੁਨੀ ਚੰਦ, ਜਿਸ ਦਾ ਬਹੁਤ ਭਾਰਾ ਸਰੀਰ ਸੀ, ਉਹਦੇ ਵੱਲ ਵੇਖਿਆ ਤੇ ਫਰਮਾਇਆ ਕਿ ਰਾਜਿਆਂ ਦਾ ਮਸਤ ਹਾਥੀ ਕੀ ਹੈ? ਅਸੀਂ ਗੁਰੂ ਘਰ ਦੇ ਵੱਡੇ ਪਹਿਲਵਾਨ ਹਾਥੀ ਦੁਨੀ ਚੰਦ ਉਸ ਨਾਲ ਲੜਾਵਾਂਗੇ। ਇਹ ਗੁਰੂ ਦੇ ਪ੍ਰਤਾਪ ਨਾਲ ਬਹੁਤ ਬਲ ਪਾ ਕੇ ਹਾਥੀ ਨਾਲ ਲੜ ਕੇ ਉਸ ਨੂੰ ਅੱਗੇ ਕਿਲ੍ਹੇ ਤੱਕ ਨਹੀਂ ਆਉਣ ਦੇਵੇਗਾ। ਰਾਜਾ ਕੇਸਰੀ ਚੰਦ ਦਾ ਹਾਥੀ ਦੁਨੀ ਚੰਦ ਦੇ ਅੱਗੇ ਇੱਕ ਕੀੜੀ ਦੇ ਬਰਾਬਰ ਹੈ। ਦੁਨੀ ਚੰਦ ਉਸ ਨੂੰ ਜੰਮ ਹੋ ਕੇ ਟੱਕਰੇਗਾ। ਤੇ ਗੁਰੂ ਜੀ ਦਾ ਇਹ ਬਚਨ ਸੁਣ ਕੇ ਹੋਰ ਸਾਰੇ ਸਿੱਖ ਤਾਂ ਬਹੁਤ ਪ੍ਰਸੰਨ ਹੋਏ, ਪਰ ਭਾਈ ਦੁਨੀ ਚੰਦ ਪ੍ਰਸੰਨ ਨਹੀਂ ਹੋਇਆ ਤੇ ਉਸ ਦੇ ਦਿਲ ਨੂੰ ਹੌਲ ਪੈਣ ਲੱਗ ਪਈ ਅਤੇ ਮੂੰਹ ਪੀਲਾ ਕਰਕੇ ਚੁੱਪ ਹੀ ਰਿਹਾ ਤੇ ਆਪਣੇ ਡੇਰੇ ਨੂੰ ਚਲਾ ਗਿਆ ਤੇ ਜਾ ਕੇ ਸੋਚਣ ਲੱਗਾ ਕਿ ਇਸ ਮੌਤ ਦੇ ਮੂੰਹ ਤੋਂ ਕਿਸ ਤਰ੍ਹਾਂ ਬਚਿਆ ਜਾਵੇ ਤੇ ਜਦ ਮੈਂ ਹਾਥੀ ਦੇ ਸਾਹਮਣੇ ਹੋਇਆ ਤਾਂ ਉਸਨੇ ਮੈਨੂੰ ਪਲ ਵਿੱਚ ਹੀ ਚੀਰ ਦੇਣਾ ਤੇ ਗੁਰੂ ਜੀ ਦਾ ਕੀ ਜਾਵੇਗਾ। ਮੈਨੂੰ ਰਾਤੋਂ ਰਾਤ ਹੀ ਆਪਣਾ ਬਚਾਵ ਕਰਨਾ ਚਾਹੀਦਾ ਹੈ। ਇਹਨਾਂ ਸੋਚਾਂ ਉਪਰੰਤ ਦੁਨੀ ਚੰਦ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਦੇ ਪਾਸ ਗਿਆ ਤੇ ਉਸ ਨੂੰ ਕਹਿਣ ਲੱਗਾ ਕਿ ਇਹ ਜੰਗ ਵਿਅਰਥ ਹੀ ਛੇੜ ਰੱਖਿਆ ਹੈ। ਸਿੱਖ ਰੋਜ਼ ਦੇ ਰੋਜ਼ ਮਰਦੇ ਜਾ ਰਹੇ ਨੇ। ਸਾਰਿਆਂ ਨਾਲ ਝਗੜਾ ਖੜ੍ਹਾ ਕਰਕੇ ਵੱਡੇ ਗੁਰੂਆਂ ਦਾ ਬਣਿਆ ਹੋਇਆ ਸਿੱਖੀ ਸੇਵਕੀ ਦਾ ਕੰਮ ਵਿਗਾੜੀ ਜਾ ਰਹੇ ਨੇ। ਸਵੇਰੇ ਜਦ ਰਾਜਿਆਂ ਦਾ ਮਸਤ ਹਾਥੀ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ ਤੇ ਹਜ਼ਾਰਾਂ ਹੀ ਪਹਾੜੀਏ ਫੌਜੀ ਅੰਦਰ ਵੜ ਕੇ ਸਾਡੇ ਸਾਰਿਆਂ ਦਾ ਸਫਾਇਆ ਕਰ ਦੇਣਗੇ। ਹੁਣ ਸਾਨੂੰ ਚਾਹੀਦਾ ਹੈ ਕਿ ਸਾਰੇ ਮਿਲ ਕੇ ਸਲਾਹ ਕਰੀਏ ਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਭੀਮ ਚੰਦ ਪਾਸ ਆਪਣਾ ਦੂਤ ਭੇਜ ਕੇ ਸੁਲ੍ਹਾ ਕਰ ਲਈਏ। ਜੇ ਸਾਡੀ ਇਹ ਗੱਲ ਗੁਰੂ ਜੀ ਮੰਨ ਲੈਣ, ਨਹੀਂ ਤਾਂ ਅਸੀਂ ਵਿਅਰਥ ਜਾਨਾਂ ਕਿਉਂ ਗਵਾਈਏ? ਜੇ ਨਾ ਮੰਨਣ ਤਾਂ ਆਪੋ ਆਪਣੇ ਘਰਾਂ ਨੂੰ ਚਲੇ ਜਾਈਏ। ਭਾਈ ਦਇਆ ਸਿੰਘ ਨੇ ਦੁਨੀ ਚੰਦ ਦੀ ਇਹ ਗੱਲ ਸੁਣ ਕੇ ਆਖਿਆ ਕਿ ਗੁਰੂ ਜੀ ਸਮਰੱਥ ਹਨ ਤੇ ਉਹਨਾਂ ਦੇ ਕੰਮਾਂ ਉੱਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਹੁਕਮ ਕਰਨ, ਉਸ ਤਰ੍ਹਾਂ ਕਰਨਾ ਹੀ ਸਾਨੂੰ ਠੀਕ ਹੈ ਅਤੇ ਇਸ ਵਿੱਚ ਹੀ ਸਾਡਾ ਭਲਾ ਹੈ। ਦਇਆ ਸਿੰਘ ਦਾ ਇਹ ਉੱਤਰ ਸੁਣ ਕੇ ਦੁਨੀ ਚੰਦ ਦੂਸਰੇ ਪ੍ਰਸਿੱਧ ਸਿੱਖਾਂ ਪਾਸ ਚਲਾ ਗਿਆ ਪਰ ਕਿਸੇ ਨੇ ਉਸ ਦੀ ਗੱਲ ਨਾ ਮੰਨੀ। ਉਦੇ ਸਿੰਘ ਨੇ ਸਮਝਾਇਆ ਕਿ ਦੁਨੀ ਚੰਦ, ਤੂੰ ਡਰ ਨਾ, ਗੁਰੂ ਜੀ ਤੇ ਭਰੋਸਾ ਰੱਖ, ਹਾਥੀ ਨਾਲ ਲੜਨ ਵਾਸਤੇ ਉਹ ਤੈਨੂੰ ਬਲ ਦੇਣਗੇ। ਤੂੰ ਹਾਥੀ ਨਾਲ ਲੜ ਕੇ ਫਤਿਹ ਪਾਵੇਂਗਾ, ਜਿਸ ਨਾਲ ਤੇਰੀ ਸ਼ੋਭਾ ਹੋਵੇਗੀ। ਜਦੋਂ ਮਾਲਕ ਨੂੰ ਕੰਮ ਪਵੇ ਤਾਂ ਉਹ ਸਾਰੇ ਸੇਵਕਾਂ ਵਿੱਚੋਂ ਇੱਕ ਸੇਵਕ ਨੂੰ ਚੁਣ ਲਵੇ ਤਾਂ ਉਹ ਸੇਵਕ ਵੱਡੇ ਭਾਗਾਂ ਵਾਲਾ ਹੁੰਦਾ ਹੈ। ਉਦੇ ਸਿੰਘ ਦਾ ਉੱਤਰ ਸੁਣ ਕੇ ਦੁਨੀ ਚੰਦ ਨੇ ਕਿਹਾ, ਕਿਉਂ ਮੈਨੂੰ ਭੰਗ ਦੇ ਭਾੜੇ ਮਰਵਾਉਣ ਲੱਗੇ ਹੋ? ਮਸਤ ਹਾਥੀ ਨੇ ਜਦੋਂ ਮੈਨੂੰ ਚੀਰ ਦਿੱਤਾ, ਫਿਰ ਮੈਨੂੰ ਲੋਕ ਚੰਗੀ ਵਡਿਆਈ ਦੇਣਗੇ, ਫਿਰ ਮੇਰੀ ਸ਼ੋਭਾ ਕਿਸ ਕੰਮ, ਜਦ ਮੈਂ ਸੰਸਾਰ ਵਿੱਚ ਹੀ ਨਾ ਰਿਹਾ। ਤੇ ਇਹਨਾਂ ਦੇ ਪਿਤਾ ਤੇ ਬਹੁਤ ਸ਼ਾਂਤ ਸੁਭਾਅ ਦੇ ਹੋਏ ਸਨ, ਪਰ ਇਹਨਾਂ ਵਰਗਾ ਤੇਜਸਵੀ ਵਾਲਾ ਗੁਰੂ ਨਹੀਂ ਵੇਖਿਆ। ਜਦ ਤੋਂ ਇਹਨਾਂ ਨੇ ਹੋਸ਼ ਸੰਭਾਲੀ, ਤਦ ਤੋਂ ਇਹ ਝਗੜੇ ਹੀ ਕਰਦੇ ਆਏ ਨੇ। ਤੇ ਸ਼ਾਂਤੀ ਧਾਰ ਕੇ ਸੁੱਖ ਨਾਲ ਘਰ ਕਿਉਂ ਨਹੀਂ ਬੈਠਦੇ? ਜਦ ਉਦੇ ਸਿੰਘ ਨੇ ਵੀ ਉਸ ਦੀ ਗੱਲ ਨਹੀਂ ਮੰਨੀ ਤੇ ਦੁਨੀ ਚੰਦ ਭਾਈ ਗੁਰਬਖਸ਼ ਸਿੰਘ ਜੀ ਦੇ ਪਾਸ ਗਿਆ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਵੇਖੋ, ਮੈਂ ਮਾਝੇ ਤੋਂ ਬਹੁਤ ਸਿੱਖ ਗੁਰੂ ਜੀ ਦੇ ਯੁੱਧ ਵਿੱਚ ਸਹਾਇਤਾ ਕਰਨ ਵਾਸਤੇ ਲਿਆਂਦੇ ਹਨ, ਪਰ ਇਹ ਮੈਨੂੰ ਹਾਥੀ ਤੋਂ ਮਰਵਾਉਣਾ ਚਾਹੁੰਦੇ ਹਨ ਤੇ ਮੇਰੇ ਉੱਤੇ ਬਹੁਤ ਭਾਰੀ ਮੁਸੀਬਤ ਆਉਣ ਵਾਲੀ ਹੈ। ਤੁਸੀਂ ਮੇਰੇ ਸਾਥੀ ਹੋ ਕੇ ਮੈਨੂੰ ਗੁਰੂ ਜੀ ਤੋਂ ਬਚਾ ਲਵੋ, ਜਾਂ ਮੇਰੇ ਨਾਲ ਰਲ ਕੇ ਯੁੱਧ ਬੰਦ ਕਰਵਾ ਦਵੋ, ਜਾਂ ਮੇਰੇ ਨਾਲ ਇੱਥੋਂ ਭੱਜ ਚੱਲੋ। ਜੇ ਤੁਸੀਂ ਇਹਨਾਂ ਦੋਵਾਂ ਗੱਲਾਂ ਵਿੱਚੋਂ ਕੋਈ ਨਾ ਮੰਨੋਗੇ ਤਾਂ ਦਿਨ ਚੜ੍ਹਦਿਆਂ ਨੂੰ ਦੁਸ਼ਮਣਾਂ ਦੇ ਹੱਥੋਂ ਮਾਰੇ ਜਾਵਾਂਗੇ। ਚਲੋ ਆਪਾਂ ਰਾਤ ਨੂੰ ਕਿਲ੍ਹੇ ਦੇ ਪਿਛਲੇ ਪਾਸਿਓਂ ਰੱਸਿਆਂ ਨਾਲ ਲਟਕ ਕੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਭੱਜ ਚੱਲੀਏ। ਤੇ ਬਚਣ ਦਾ ਵੇਲਾ ਫਿਰ ਕਦੇ ਹੱਥ ਨਹੀਂ ਆਉਣਾ। ਜਦ ਭਾਈ ਗੁਰਬਖਸ਼ ਸਿੰਘ ਨੇ ਉਸ ਨੂੰ ਸਮਝਾਇਆ ਕਿ ਗੁਰੂ ਜੀ ਆਪ ਸਮਰੱਥ ਹਨ, ਤੇਰੀ ਉਹ ਆਪ ਰੱਖਿਆ ਕਰਨਗੇ, ਤੂੰ ਡੋਲ ਨਾ ਤੇ ਸਾਵਧਾਨ ਹੋ ਕੇ ਹੁਕਮ ਦੀ ਪਾਲਣਾ ਕਰ। ਤਦ ਦੁਨੀ ਚੰਦ ਨਿਰਾਸ਼ ਹੋ ਕੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਰੱਸਿਆਂ ਨਾਲ ਉਤਰਨ ਲੱਗਾ ਤੇ ਉਸ ਦੇ ਸਰੀਰ ਦੇ ਭਾਰ ਨਾਲ ਰੱਸਾ ਟੁੱਟ ਗਿਆ ਤੇ ਜਿਸ ਨਾਲ ਦੁਨੀ ਚੰਦ ਦੀ ਲੱਤ ਟੁੱਟ ਗਈ ਤੇ ਉਸ ਦੇ ਸੇਵਕਾਂ ਨੇ ਉਸ ਨੂੰ ਮੰਜੇ ਉੱਤੇ ਪਾ ਕੇ ਉਸ ਦੇ ਘਰ ਲੈ ਆਂਦਾ। ਘਰ ਆ ਕੇ ਦੁਨੀ ਚੰਦ ਨੇ ਸੋਚਿਆ ਕਿ ਜਦ ਸਿੱਖਾਂ ਨੂੰ ਪਤਾ ਲੱਗੇਗਾ ਕਿ ਮੈਂ ਗੁਰੂ ਪਾਸਿਓਂ ਚੋਰੀ ਭੱਜ ਕੇ ਆਇਆ ਹਾਂ ਤੇ ਉਹ ਮੈਨੂੰ ਸ਼ਰਮਿੰਦਾ ਕਰਨਗੇ, ਇਸ ਕਰਕੇ ਮੇਰਾ ਮੰਜਾ ਪਿਛਲੀ ਕੋਠੜੀ 'ਚ ਡਾਹ ਦਵੋ, ਜਿੱਥੇ ਮੈਨੂੰ ਕੋਈ ਵੀ ਸਿੱਖ ਮਿਲਣ ਨਾ ਆਵੇ। ਦੁਨੀ ਚੰਦ ਦੀ ਇੱਛਾ ਅਨੁਸਾਰ ਉਸ ਦੇ ਪੋਤਰਿਆਂ ਨੇ ਉਸ ਨੂੰ ਪਿਛਲੇ ਅੰਦਰ ਪਾ ਦਿੱਤਾ। ਪਰ ਰਾਤ ਨੂੰ ਜਦੋਂ ਦੁਨੀ ਚੰਦ ਉੱਠ ਕੇ ਪਿਸ਼ਾਬ ਕਰਨ ਲੱਗਾ ਤੇ ਉਸ ਨੂੰ ਹਨੇਰੇ ਵਿੱਚ ਪਤਾ ਨਹੀਂ ਲੱਗਾ ਤੇ ਉਸ ਨੂੰ ਸੱਪ ਲੜ ਗਿਆ, ਜਿਸ ਨਾਲ ਦੁਨੀ ਚੰਦ ਹਾਏ ਹਾਏ ਕਰਦਾ ਤੇ ਪਛਤਾਂਦਾ ਹੀ ਮਰ ਗਿਆ। ਇੱਧਰ ਜਦ ਸਵੇਰੇ ਗੁਰੂ ਜੀ ਦੇ ਦੀਵਾਨ ਵਿੱਚ ਆਸਾ ਦੀ ਵਾਰ ਦਾ ਭੋਗ ਉਪਰੰਤ ਰਣਜੀਤ ਨਗਾਰਾ ਵੱਜਿਆ ਉਧਰ ਪਹਾੜੀ ਰਾਜਿਆਂ ਵੱਲੋਂ ਢੋਲ ਤੇ ਨਗਾਰਿਆਂ ਦੀ ਆਵਾਜ਼ ਆਉਣ ਲੱਗੀ ਤੇ ਸਿੱਖਾਂ ਨੇ ਤਿਆਰੇ ਕੱਸ ਲਏ, ਲੜਾਈ ਦੇ ਸ਼ਸਤਰ ਵਸਤਰ ਪਹਿਨ ਲਏ। ਦੋਵੇਂ ਪਾਸੇ ਜੰਗ ਹੋਣ ਦਾ ਰੌਲਾ ਪੈ ਗਿਆ। ਗੁਰੂ ਜੀ ਆਪਣੇ ਯੋਧਿਆਂ ਨੂੰ ਵੇਖ ਕੇ ਪੁੱਛਿਆ ਕਿ ਕੁਛ ਸੇਵਕ ਦਿਖਾਈ ਨਹੀਂ ਦਿੰਦੇ, ਕਿੱਥੇ ਹਨ? ਤਦ ਗੁਰੂ ਜੀ ਨੂੰ ਦੋ ਸਿੱਖਾਂ ਨੇ ਹਾਜ਼ਰ ਹੋ ਕੇ ਦੱਸਿਆ ਕਿ ਗੁਰੂ ਜੀ, ਦੁਨੀ ਚੰਦ ਆਪ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਰਾਤ ਨੂੰ ਭੱਜ ਗਿਆ ਹੈ। ਗੁਰੂ ਜੀ ਨੇ ਕਿਹਾ ਕਿ ਮੰਦਭਾਗਾ ਦੁਨੀ ਚੰਦ ਮੌਤ ਤੋਂ ਡਰਦਾ ਭੱਜ ਗਿਆ ਹੈ, ਪਰ ਅੱਗੇ ਵੀ ਉਸ ਦੀ ਮੌਤ ਹੀ ਹੈ, ਭੱਜ ਕੇ ਜਾਵੇਗਾ ਕਿੱਥੇ? ਜਿਸ ਲੜਾਈ ਦੇ ਦੁੱਖ ਤੋਂ ਡਰਦੇ ਹੋਰ ਸੇਵਕ ਵੀ ਭੱਜ ਗਏ ਨੇ, ਉਸ ਦਾ ਦੁੱਖ ਦਿਨ ਰਾਤ ਉਹਨਾਂ ਦੇ ਗਲ ਪਿਆ ਰਹੇਗਾ। ਸਤਿਨਾਮ ਸ੍ਰੀ ਵਾਹਿਗੁਰੂ।